ਜਿਹੜਾ ਏਆਈ ਤੇ ਬਹੁਤ ਜ਼ਿਆਦਾ ਘਟੀਆ ਜਿਹੜਾ ਹਰਕਤਾਂ ਕੀਤੀਆਂ ਜਾ ਰਹੀਆਂ, ਜਿਹੜਾ ਸਿੱਖ ਕੌਮ ਨੂੰ ਬਾਰ-ਬਾਰ ਜਿਹੜਾ ਚਿੜਾਇਆ ਜਾਂਦਾ, ਇਹ ਜਿਹੜਾ ਇਹ ਬਰਦਾਸ਼ਤਯੋਗ ਗੱਲ ਨਹੀਂ ਆ। ਇਸ ਕਰਕੇ ਸਾਰੀਆਂ ਸਿੱਖ ਜਥੇਬੰਦੀਆਂ ਸਾਰੀਆਂ ਇਕੱਤਰ ਹੋ ਕੇ, ਸਾਰੀ ਸਿੱਖ ਸੰਗਤ, ਅਸੀਂ ਅੱਜ ਇੱਥੇ ਮੰਗ ਪੱਤਰ ਦੇਣ ਆਏ ਆ ਡੀ.ਸੀ. ਸਾਹਿਬ ਨੂੰ। ਮੰਗ ਪੱਤਰ ਤਾਂ ਦੇ ਦਿੱਤਾ ਵਾ, ਪਰ ਆਪਣਾ ਐਸ.ਪੀ. ਹਰਪਾਲ ਸਾਹਿਬ ਨੇ ਵੀ ਇਹੋ ਗੱਲ ਆਖੀ ਆ ਕਿ ਸਾਨੂੰ 15 ਦਿਨਾਂ ਦਾ ਟਾਈਮ ਦਿਓ, 15 ਦਿਨਾਂ ਦੇ ਵਿੱਚ ਅਸੀਂ ਟਰੇਸ ਕਰਕੇ ਬੰਦੇ ਜਿਹੜੇ ਉਹ ਅੰਦਰ ਕਰਾਂਗੇ। ਜੇ ਇਹ ਬੰਦੇ ਅੰਦਰ ਨਹੀਂ ਕਰਦੇ, ਅਸੀਂ 15 ਦਿਨ ਵੇਟ ਕਰਾਂਗੇ। ਸਿੱਖ ਜਥੇਬੰਦੀਆਂ ਨੇ ਇਹੋ ਸਲਾਹ ਕੀਤੀ ਆ ਕਿ 15 ਦਿਨ ਅਸੀਂ ਵੇਟ ਕਰਾਂਗੇ, 15 ਦਿਨਾਂ ਬਾਅਦ ਆ ਕੇ ਫਿਰ ਅਸੀਂ ਇਹਨਾਂ ਦੇ ਜਿਹੜੇ ਆ ਦਫ਼ਤਰੇ ਘੇਰਾਂਗੇ ਅਫਸਰਾਂ ਦੇ, ਕਿਉਂਕਿ ਇਹ ਜਿਹੜਾ ਸਾਰੀ ਕੌਮ ਦੇ ਜਿਹੜੇ ਹਿਰਦੇ ਆ ਵਲੂੰਧਰੇ ਗਏ ਆ। ਇਹ ਨਿੱਕੀ ਜਿਹੀ ਗੱਲ ਨਹੀਂ ਅੱਜ ਇਹ ਹਰਕਤ ਕੀਤੀ ਆ, ਕਿਉਂਕਿ ਇਹ ਤੋਂ ਵੱਡੀ ਹਰਕਤ ਤਾਂ ਹੋਰ ਕੋਈ ਹੋ ਹੀ ਨਹੀਂ ਸਕਦੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਹੋਰ ਜਿਹੜੀਆਂ ਸ਼ਰਾਰਤਾਂ, ਕੋਝੀਆਂ ਸ਼ਰਾਰਤਾਂ ਇਹ ਸ਼ਰਾਰਤੀ ਬੰਦੇ ਕਰਨ, ਪਰ ਇਹ ਚੀਜ਼ ਬਰਦਾਸ਼ਤਯੋਗ ਨਹੀਂ ਸਾਡੇ। ਇਸ ਕਰਕੇ ਅਸੀਂ ਜਿਹੜਾ ਅੱਜ ਇਹ ਮੰਗ ਪੱਤਰ ਇੱਥੇ ਦੇ ਦਿੱਤਾ ਵਾ, ਹੁਣ ਉਤਲੇ ਅਫਸਰਾਂ ਨੂੰ ਵੀ ਮਿਲਣ ਜਾਣ ਦੀ ਅਸੀਂ ਕੋਸ਼ਿਸ਼ ਕਰਨ ਲੱਗੇ ਆ ਤੇ ਅਗਲੇ ਜਿਹੜੇ ਅਫਸਰ ਜਿਹੜੇ ਉੱਤੇ ਆਏ ਆ ਉਹਨਾਂ ਨੂੰ ਵੀ ਮਿਲਾਂਗੇ। ਬਾਕੀ ਭਾਈ ਸਾਹਿਬ ਹੁਣਾਂ ਨਾਲ, ਭਾਈ ਤਰਲੋਚਨ ਸਿੰਘ ਹੁਣੀ ਆਪਣਾ ਕੋਈ ਵਿਚਾਰ।
ਚਾਹੋਗੇ ਅੱਜ ਜਿਹੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਵਾ, ਜਿਸ ਤਰ੍ਹਾਂ ਅੱਗੇ ਰੂਟੀਨ 'ਚ ਹੀ ਹਰ ਵਾਰੀ ਜਦੋਂ ਆਪਾਂ ਇਹੋ ਜਿਹਾ ਕੰਮ ਲੈ ਕੇ ਆਉਣੇ ਆ, ਜਦੋਂ ਸਿਰ ਤੋਂ ਪਾਣੀ ਲੰਘਦਾ, ਪਰ ਪ੍ਰਸ਼ਾਸਨ ਦਾ ਤੇ ਉਹ ਵਰਤਾਰਾ ਹੁੰਦਾ ਵਾ ਜੀ, ਅਸੀਂ ਕਾਰਵਾਈ ਕਰ ਰਹੇ ਆ ਜੀ, ਉਹੋ ਹੀ ਬਣਿਆ ਤਣਿਆ ਜਵਾਬ ਅੱਜ ਇਹਨਾਂ ਨੇ ਸਾਨੂੰ ਦੇ ਦਿੱਤਾ। ਪਰ ਪ੍ਰਸ਼ਾਸਨ ਦੀ ਆਪਣੀ ਕੀ ਜ਼ਿੰਮੇਵਾਰੀ ਬਣਦੀ ਆ, ਮੈਨੂੰ ਤੇ ਇਸ ਗੱਲ ਦੀ ਹੈਰਾਨਗੀ ਆ ਕਿ ਉਸ ਤਰ੍ਹਾਂ ਆਖਣਗੇ ਕਿ ਗੁਰੂ ਰਾਮਦਾਸ ਦੇ ਦਰ ਤੇ ਅਸੀਂ ਪਹਿਲਾਂ ਦਰਸ਼ਨ ਕਰਕੇ ਨਾ ਤੇ ਫੇਰ ਕੋਈ ਕੰਮ ਕਰਦੇ ਆ ਜੀ। ਸਾਨੂੰ ਵੱਡੇ ਵੱਡੇ ਅਫਸਰ ਵੀ ਬੜੀਆਂ ਉਦਾਹਰਨਾਂ ਦਿੰਦੇ ਆ, ਪਰ ਕਿੱਦਣ ਦੀ ਇਹ ਗੱਲ ਚੱਲ ਰਹੀ ਆ। ਪਹਿਲਾਂ ਇੱਕ ਬੰਦੇ ਨੇ ਬੰਬ ਧਮਾਕਾ ਕਰਨ ਦੀ ਧਮਕੀ ਦਿੱਤੀ, ਉਸ ਤੋਂ ਬਾਅਦ ਇਹ ਇੱਕ ਜਿਹੜੀ ਆ ਦਰਬਾਰ ਸਾਹਿਬ ਨੂੰ ਢਾਏ ਜਾਣ ਦੀ ਵੀਡੀਓ ਵਾਇਰਲ ਕੀਤੀ ਆ, ਇੱਕ ਹੋਰ ਜਿਹੜੀ ਆ ਘਟੀਆ ਹਰਕਤ ਫੇਰ ਕੀਤੀ। ਤੇ ਜਿਹੜੇ ਪੁਲਿਸ ਅਫਸਰ ਆ ਵੱਡੇ ਵੱਡੇ, ਜਿਹੜੇ ਆਪਣੇ ਆਪ ਨੂੰ ਸਿੱਖ ਵੀ ਅਖਵਾਉਂਦੇ ਆ, ਪਰ ਹੈਰਾਨਗੀ ਇਹ ਗੱਲ ਦੀ ਆ ਵੀ ਉਧਰ ਦਰਬਾਰ ਸਾਹਿਬ ਨੂੰ ਅਸੀਂ ਸਵੇਰੇ ਦਰਸ਼ਨ ਕਰਦੇ ਆ ਤੇ ਕੀ ਇਹਦੇ ਤੇ ਆਪਣੇ ਆਪ ਕੋਈ ਗੌਰ ਨਹੀਂ ਕੀਤਾ ਗਿਆ? ਤੇ ਜੇ ਕੀਤਾ ਗਿਆ ਸੀ ਤੇ ਫਿਰ ਜਨਤਕ ਕਿਉਂ ਨਹੀਂ ਗੱਲ ਕੀਤੀ ਗਈ? ਤੇ ਜਦੋਂ ਕਿਸੇ ਗੱਭਰੂ ਨੌਜਵਾਨ ਸਿੱਖ ਦੇ ਕੋਈ ਇਹੋ ਜਿਹਾ ਬੰਦਾ ਹੱਥ 'ਚ ਆ ਜਾਂਦਾ ਤੇ ਜਦੋਂ ਫਿਰ ਉਹ ਆਪਣੇ ਹਿਸਾਬ ਦੇ ਨਾਲ ਸਿੱਖ ਸਿਧਾਂਤਾਂ ਮੁਤਾਬਕ ਸਜ਼ਾ ਦੇ ਦਿੰਦਾ ਤੇ ਫਿਰ ਇਹਨਾਂ ਦੀਆਂ ਚੀਕਾਂ ਨਿਕਲਦੀਆਂ, ਤੇ ਚੀਕਾਂ ਫਿਰ ਕਿੱਥੋਂ ਤੱਕ ਨਿਕਲਦੀਆਂ? ਦਿੱਲੀ ਤੱਕ। ਫਿਰ ਵੱਡੇ ਵੱਡੇ ਚੈਨਲਾਂ ਦੇ ਉੱਤੇ ਚੀਕ ਚੀਕ ਕੇ ਆਖਣਗੇ ਜੀ ਐਸੇ ਹੋ ਗਿਆ, ਐਸੇ ਹੋ ਗਿਆ। ਤੇ ਹੁਣ ਨਹੀਂ ਇਹਨਾਂ ਨੂੰ ਦਿਖਿਆ? ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ, ਪਰ ਜੇਕਰ ਇਹੀ ਕੰਮ ਜੋ ਸਾਡੇ ਅੱਜ ਹੋ ਰਿਹਾ, ਦਰਬਾਰ ਸਾਹਿਬ ਤੇ ਹੋ ਰਿਹਾ, ਇਹੋ ਜੇ ਕਿਤੇ ਇਹਨਾਂ ਦੇ ਕਿਸੇ ਧਰਮ ਸਥਾਨ ਤੇ ਹੋ ਰਿਹਾ ਹੁੰਦਾ ਨਾ, ਤੇ ਇਹਨਾਂ ਦੀਆਂ ਚੀਕਾਂ ਨਿਕਲ ਜਾਣੀਆਂ ਦੂਰ ਤੱਕ, ਇਹਨਾਂ ਨੇ ਵਰਲਡ ਤੱਕ ਰੌਲਾ ਪਾਉਣਾ ਹੈ ਵੀ ਆਹ ਇੱਥੇ ਹੋ ਗਿਆ, ਇੱਥੇ ਹੋ ਗਿਆ। ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਪਰ ਜਿਹੜੇ ਮੈਂ ਇਹ ਸਮਝਦਾ ਵੀ ਜਿਹੜੇ ਸਿੱਖ ਧਰਮ ਨਾਲ ਸੰਬੰਧ ਰੱਖਣ ਵਾਲੇ ਅਫਸਰ ਆ ਜਾਂ ਜਿਹੜੇ ਚੰਗੇ ਸੱਚੇ ਸੁੱਚੇ ਹਿੰਦੂ ਧਰਮ ਦੇ ਵਿੱਚ ਜਿਹੜੇ ਅਫਸਰ ਆ, ਉਹਨਾਂ ਨੂੰ ਨਹੀਂ ਇਹ ਸਮਝ ਲੱਗਦੀ ਵੀ ਇਹ ਸਾਡੀ ਜ਼ਿੰਮੇਵਾਰੀ ਬਣਦੀ ਉਹਨਾਂ ਬੰਦਿਆਂ ਨੂੰ ਨੱਥ ਪਾਉਣੀ। ਇਹ ਨੱਥ ਨਹੀਂ ਪਾ ਰਹੇ। ਜੇਕਰ ਨਾ ਪਾਈ, ਜੇ ਕਿਸੇ ਸਿੱਖ ਨੌਜਵਾਨ ਦੇ ਕੋਈ ਇਹੋ ਜਿਹਾ ਕਾਬੂ ਆ ਗਿਆ ਤੇ ਫਿਰ ਦੱਸਾਂਗੇ ਕਿਸ ਤਰ੍ਹਾਂ ਹੁੰਦਾ।
ਅੱਛਾ।
ਅੱਜ ਮੰਗ ਪੱਤਰ ਦੇਣ ਲਈ ਪਹੁੰਚੇ ਹਾਂ ਜਥੇਬੰਦੀ ਕੀ?
ਹਾਂਜੀ, ਇਹ ਮੰਗ ਪੱਤਰ ਜੀ ਆਲ ਇੰਡੀਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਇਹਨਾਂ ਵੱਲੋਂ ਦੇ ਮੈਂਬਰ ਸਾਹਿਬ ਸਾਹਿਬਾਨ, ਸਾਰੇ ਬਾਕੀ ਸੰਗਤ ਵੱਲੋਂ ਦਿੱਤਾ ਗਿਆ। ਇਹਦੇ ਬਾਰੇ ਏਡੀਸੀਪੀ ਹਰਪਾਲ ਸਿੰਘ ਜੀ ਮੇਰੇ ਨਾਲ ਨੇ। ਇਹਨਾਂ ਨੇ ਦੱਸਿਆ ਵੀ ਆ ਕਿ ਵੀ ਜਿਹੜਾ ਇਹ ਘਟਨਾ ਵਾਪਰੀ ਸੀਗੀ, ਉਹਦੀ ਐਫਆਈਆਰ ਅੱਜ ਤੋਂ ਲਗਭਗ 4 ਦਿਨ ਪਹਿਲਾਂ 24 ਤਰੀਕ ਨੂੰ ਇਹ ਦਰਜ ਕੀਤੀ ਗਈ ਸੀ ਔਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੇ ਜੇ ਇਹਦੇ ਬਾਰੇ ਤੁਸੀਂ ਕੁਝ ਹੋਰ ਤੁਸੀਂ ਕੁਝ ਦੱਸਣਾ ਚਾਹੋ, ਐਡ ਆਨ ਕਰਨਾ ਚਾਹੋ ਰਿਗਾਰਡਿੰਗ ਐਫਆਈਆਰ।
ਮੈਂ ਮੈਨੇਜਰ ਦਰਬਾਰ ਸਾਹਿਬ ਜੀ ਦੀ ਕੰਪਲੇਂਟ ਦੇ ਉੱਤੇ ਜਿਹੜਾ ਵਾ ਇਹ FIR 24 ਤਰੀਕ ਨੂੰ ਦਰਜ ਕੀਤੀ ਸੀ, ਜਿਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਜਿਹਦੇ ਸੰਬੰਧੀ ਆ ਸਾਰੇ ਲੋਕਾਂ ਨੂੰ ਜੋ ਮੰਗ ਆ ਜਥੇਬੰਦੀ ਦੀ ਸਤਿਕਾਰ ਕਮੇਟੀ ਵੱਲੋਂ ਕਿ ਇਸ ਨੂੰ ਸੀਨੀਅਰ ਅਫਸਰ ਜਿਹੜੇ ਆ ਪਬਲਿਕਲੀ ਜਿਹੜੀ ਆ ਇਹਨੂੰ ਮਤਲਬ ਲੋਕਾਂ ਨੂੰ ਦੱਸਣ ਵੀ ਇਹਦੇ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਪ੍ਰੋਪਰ ਚੱਲ ਰਹੀ ਆ। ਔਰ ਅਸੀਂ ਵਿਸ਼ਵਾਸ ਦਿਵਾਉਂਦੇ ਤੁਹਾਡੇ ਮੀਡੀਆ ਰਾਹੀਂ ਕਿ ਜਲਦੀ ਜਿਹੜੇ ਆ ਦੋਸ਼ੀ ਜਿਹੜੇ ਇਹਨਾਂ ਨੂੰ ਟਰੇਸ ਕਰਕੇ ਉਹਨਾਂ ਨੂੰ ਕਚਹਿਰੀ ਦੇ ਵਿੱਚ ਲਿਆ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ।